Android phone use ਕਰਨ ਵਾਲੇ ਹੋ ਜਾਓ ਸਾਵਧਾਨ, ਹੈਕਰਾਂ ਨੇ ਕੱਢਿਆ ਨਵਾਂ Chameleon ਵਾਇਰਸ। ਲੋਕਾਂ ਦੇ ਬੈਂਕ ਖਾਤੇ ਹੋ ਰਹੇ ਨੇ ਖਾਲੀ, ਕਿਸੇ ਨੂੰ ਖਬਰ ਵੀ ਨਹੀਂ ਕਿਵੇਂ ਕੀ ਹੋ ਰਿਹਾ ਹੈ। ਇਸ ਵਾਇਰਸ ਤੋਂ ਕਿਵੇਂ ਬਚੀਏ, ਆਓ ਜਾਣਦੇ ਹਾਂ ਇਸ ਪੂਰੀ ਖਬਰ ਵਿੱਚ। ਜਿਸ ਪਲ ਤੁਸੀਂ ਸੋਚਦੇ ਹੋ ਕਿ ਤੁਸੀਂ ਆਪਣੀ ਡਿਵਾਈਸ ਨੂੰ ਸੁਰੱਖਿਅਤ ਰੱਖਦੇ ਹੋਏ ਸਾਰੇ ਨਵੀਨਤਮ ਸਾਈਬਰ ਸੁਰੱਖਿਆ ਖਤਰਿਆਂ ਤੋਂ ਜਾਣੂ ਹੋ, ਹੈਕਰ ਹੁਣ ਕੁਝ ਨਵੀਆਂ ਹੀ ਚਾਲਾਂ ਚੱਲ ਰਹੇ ਨੇ, ਨਵੀਆਂ ਹੀ ਚਾਲਾਂ ਚੱਲਣ ਲੱਗ ਜਾਂਦੇ ਨੇ। ਉਸ ਸਮੇਂ ਜਦੋਂ ਤੁਸੀਂ ਸੋਚਦੇ ਹੋ ਕਿ ਹੁਣ ਤੁਸੀਂ ਸੇਫ ਹੋ, ਤੁਹਾਡੀ ਜਾਗਰੂਕਤਾ ਤੋਂ ਬਿਨਾਂ ਮਾਲਵੇਅਰ ਸੁਰੱਖਿਆ, ਪਾਸਵਰਡ, ਨਿੱਜੀ ਜਾਣਕਾਰੀ ਜਾਂ ਤੁਹਾਡੇ ਬੈਂਕ ਖਾਤੇ ਵਿੱਚ ਪੈਸੇ ਤੋਂ ਤੁਹਾਡੀ ਸਾਰੀ ਜੋ ਹੈ ਮਹੱਤਵਪੂਰਨ ਜਾਣਕਾਰੀ ਤੱਕ ਚੋਰੀ ਕਰ ਲਵੇਗਾ। ਤਾਜ਼ਾ ਘਟਨਾ ਦੇ ਵਿੱਚ ਸਾਈਬਰ ਸੁਰੱਖਿਆ ਮਾਹਰਾਂ ਨੇ ਦੱਸਿਆ ਹੈ ਕਿ Chameleon ਟਰੋਜਨ ਦੇ ਸੰਸਕਰਨ ਨੇ ਨਵੀਆਂ ਸਮਰੱਥਾਵਾਂ ਨੂੰ ਚੁਣਿਆ, ਜੋ ਇਸ ਨੂੰ ਪਿਛਲੀਆਂ ਸੁਰੱਖਿਆ ਰੁਕਾਵਟਾਂ ਨੂੰ ਛੁਪਾਉਣ ਅਤੇ ਸੰਵੇਦਨਸ਼ੀਲ ਉਪਭੋਗਤਾ ਡਾਟਾ ਨੂੰ ਗੁਪਤ ਰੂਪ ਦੇ ਵਿੱਚ ਚੋਰੀ ਕਰਨ ਵਿੱਚ ਵਧੇਰੇ ਮਾਹਰ ਬਣਾਉਂਦੇ ਹਨ। ਪਹਿਲਾਂ ਤੁਹਾਨੂੰ ਦੱਸਾਂਗੇ ਕਿਹੜੇ ਥ੍ਰੈਟਸ ਆਉਂਦੇ ਨੇ ਇਹ Chameleon ਵਾਇਰਸ ਤੋਂ। ਪਹਿਲੀ ਗੱਲ, ਇਹ ਹੁਣ ਨਵੇਂ Android ਸੰਸਕਰਨ ਤੋਂ ਇੱਕ HTML ਪੰਨਾ ਪ੍ਰਦਰਸ਼ਿਤ ਕਰ ਸਕਦਾ ਹੈ ਤਾਂ ਜੋ ਹੈ ਉਪਭੋਗਤਾਵਾਂ ਨੂੰ ਐਕਸੈਸਿਬਿਲਿਟੀ ਸੇਵਾ ਨੂੰ ਸਮਰੱਥ ਬਣਾਉਣ ਦੇ ਲਈ ਚਾਲਬਾਜ਼ ਕੀਤਾ ਜਾ ਸਕੇ। ਥ੍ਰੈਟ ਫੈਬਰਿਕ ਦੇ ਜੋ ਹੈ ਖੋਜਕਰਤਾਵਾਂ ਨੇ ਸੁਝਾਅ ਦਿੱਤਾ ਹੈ ਕਿ ਇਹ ਟਰੋਜਨ ਨੂੰ ਫਿਰ ਕੀਸਟ੍ਰੋਕ ਲੌਕ ਕਰਨ, ਪਾਸਵਰਡ ਚੋਰੀ ਕਰਨ ਅਤੇ ਡਿਵਾਈਸ ਨੂੰ ਆਪਣੇ ਕਬਜ਼ੇ ਦੇ ਵਿੱਚ ਲੈਣ ਲਈ ਸ਼ੋਸ਼ਣ ਕਰਨ ਦੇ ਲਈ ਵਿਆਪਕ ਅਨੁਮਤੀਆਂ ਪ੍ਰਦਾਨ ਕਰਦਾ ਹੈ। ਦੂਜੀ ਗੱਲ, Chameleon ਹੁਣ ਫਿੰਗਰਪ੍ਰਿੰਟ ਅਨਲੌਕ, ਚਿਹਰੇ ਦੀ ਪਛਾਣ ਅਤੇ ਹੋਰ ਬਾਇਓਮੈਟ੍ਰਿਕ ਪ੍ਰਮਾਣੀਕਰਨ ਵਿਧੀਆਂ ਦੇ ਵਿੱਚ ਵੀ ਰੁਕਾਵਟ ਪਾ ਸਕਦਾ ਹੈ, ਤਾਂ ਜੋ ਉਪਭੋਗਤਾਵਾਂ ਨੂੰ ਉਹਨਾਂ ਦੇ ਬੈਕਅਪ ਪਿੰਨ ਨੂੰ ਇਨਪੁਟ ਕਰਨ ਦੇ ਲਈ ਮਜਬੂਰ ਕੀਤਾ ਜਾ ਸਕੇ। ਟਰੋਜਨ ਉਪਭੋਗਤਾ ਦੀ ਜਾਣਕਾਰੀ ਤੋਂ ਬਿਨਾਂ ਬਾਅਦ ਵਿੱਚ ਡਿਵਾਈਸਾਂ ਨੂੰ ਅਨਲੌਕ ਕਰਨ ਦੇ ਲਈ ਇਹਨਾਂ ਪਿੰਨਾਂ ਨੂੰ ਜੋ ਹੈ ਕੈਪਚਰ ਕਰਦਾ ਹੈ। ਧਿਆਨ ਰੱਖੋ, ਜਾਇਜ਼ ਐਪਸ ਦੇ ਅੰਦਰ ਵੀ ਲੁਕਿਆ ਹੋ ਸਕਦਾ ਹੈ। Chameleon ਨੂੰ ਵਰਤਮਾਨ ਦੇ ਵਿੱਚ ਜ਼ੋ ਬਿੰਡਰ ਸੇਵਾ ਦੁਆਰਾ ਜੋ ਹੈ ਜਾਇਜ਼ ਐਪਸ ਦੇ ਬੰਡਲਾਂ ਦੇ ਵਿੱਚ ਛੁਪ ਕੇ ਵੰਡਿਆ ਜਾ ਰਿਹਾ ਹੈ। ਮਾਲਵੇਅਰ ਦੇ ਲੇਖਕ ਦਾਅਵਾ ਕਰਦੇ ਹਨ ਕਿ ਇਹ ਖਤਰਨਾਕ ਬੰਡਲ Google Play Protector ਅਤੇ ਐਂਟੀਵਾਇਰਸ ਸੌਫਟਵੇਅਰ ਨੂੰ ਬਾਈਪਾਸ ਕਰਦੇ ਹਨ। ਇਸ ਤੋਂ ਇਲਾਵਾ ਅਗਲੀ ਗੱਲ, Chameleon ਹੁਣ ਉਪਭੋਗਤਾ ਐਪ ਦੀ ਵਰਤੋਂ ਦੀਆਂ ਆਦਤਾਂ ਤੇ ਡਾਟਾ ਇਕੱਠਾ ਕਰਕੇ ਆਪਣੇ ਹਮਲਿਆਂ ਨੂੰ ਧਿਆਨ ਨਾਲ ਸਮਾਉਂਦਾ ਹੈ। ਪ੍ਰਮਾਣ ਪੱਤਰਾਂ ਨੂੰ ਚੋਰੀ ਕਰਨ ਦੇ ਲਈ ਓਵਰਲੇ ਹਮਲੇ ਉਦੋਂ ਸ਼ੁਰੂ ਕੀਤੇ ਜਾਂਦੇ ਹਨ ਜਦੋਂ ਉਪਭੋਗਤਾਵਾਂ ਦਾ ਧਿਆਨ ਭਟਕਾਇਆ ਜਾਂਦਾ ਹੈ। ਜੋ Chameleon ਹੈ ਉਸ ਤੋਂ ਕਿਵੇਂ ਬਚਿਆ ਜਾ ਸਕਦਾ, ਹੁਣ ਤੁਹਾਨੂੰ ਉਹ ਦੱਸਾਂਗੇ। ਅਜਿਹੇ ਸਾਈਬਰ ਸੁਰੱਖਿਆ ਖਤਰਿਆਂ ਤੋਂ ਸੁਰੱਖਿਅਤ ਰਹਿਣ ਦੇ ਲਈ ਇੱਥੇ ਸਾਈਬਰ ਸੁਰੱਖਿਆ ਮਾਹਰਾਂ ਦੁਆਰਾ ਸੁਝਾਈਆਂ ਗਈਆਂ ਕੁਝ ਚਾਲਾਂ ਹਨ, ਉਹ ਤੁਹਾਨੂੰ ਦੱਸਣ ਜਾ ਰਹੇ। ਉਪਭੋਗਤਾ ਸਿਰਫ Google Play ਵਰਗੇ ਭਰੋਸੇਯੋਗ ਸਰੋਤਾਂ ਤੋਂ ਜੋ ਹੈ ਐਪਸ ਨੂੰ ਸਥਾਪਿਤ ਕਰਕੇ Chameleon ਤੋਂ ਆਪਣੇ ਆਪ ਨੂੰ ਬਚਾ ਸਕਦੇ ਹਨ। ਸੁਰੱਖਿਆ ਸੌਫਟਵੇਅਰ ਨੂੰ ਅਪ ਟੂ ਡੇਟ ਰੱਖੋ, ਬੇਲੋੜੀ ਪਹੁੰਚਯੋਗਤਾ ਅਨੁਮਤੀਆਂ ਨੂੰ ਸੀਮਤ ਕਰੋ। ਵਾਰ-ਵਾਰ ਮਾਲਵੇਅਰ ਸਕੈਨ ਚਲਾਉਣ ਦੀ ਵੀ ਸਲਾਹ ਦਿੱਤੀ ਜਾਂਦੀ ਹੈ ਕਿ Chameleon ਨੂੰ ਹਟਾਉਣ ਦੀ ਸਲਾਹ ਦਿੱਤੀ ਜਾਂਦੀ ਹੈ ਜੇਕਰ ਇਹ ਅਸਲ ਨੁਕਸਾਨ ਪਹੁੰਚਾਉਣ ਤੋਂ ਪਹਿਲਾਂ ਸੰਕਰਮਿਤ ਹੋਵੇ।
ਵਧੀਆਂ ਸਮਰੱਥਾਵਾਂ ਦੇ ਨਾਲ Chameleon ਦਾ ਮੁੜ ਉੱਭਰਨਾ ਮੋਬਾਈਲ ਮਾਲਵੇਅਰ ਦੇ ਸਦਾ ਵਿਕਸਿਤ ਖਤਰੇ ਨੂੰ ਉਜਾਗਰ ਕਰਦਾ ਹੈ। ਉਪਭੋਗਤਾਵਾਂ ਨੂੰ ਪੀੜਤ ਬਣਨ ਤੋਂ ਬਚਣ ਦੇ ਲਈ ਜੋ ਹੈ ਸਾਵਧਾਨ ਅਤੇ ਕਿਰਿਆਸ਼ੀਲ ਰਹਿਣਾ ਚਾਹੀਦਾ ਹੈ, ਅਪ ਟੂ ਡੇਟ ਰਹਿਣਾ ਚਾਹੀਦਾ ਹੈ, ਸਾਵਧਾਨ ਰਹਿਣਾ ਚਾਹੀਦਾ ਹੈ ਤੇ ਇਹਨਾਂ ਚੀਜ਼ਾਂ ਨੂੰ ਫੋਲੋ ਕਰਦੇ ਰਹੋ, ਕਿਉਂਕਿ ਨਵਾਂ ਤੋਂ ਨਵਾਂ ਵਾਇਰਸ ਆਂਦਾ ਹੀ ਜਾ ਰਿਹਾ ਹੈ ਤੇ ਤੁਹਾਨੂੰ ਉਸ ਦੇ ਬਾਰੇ ਸੂਚਿਤ ਹਮੇਸ਼ਾ ਕਰਦੇ ਹੀ ਰਵਾਂਗੇ।